ਚਿਰਾਗ ਕਹਾਣੀ ਜੋ ਕਿ ਹਰਪ੍ਰੀਤ ਸਿੰਘ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੁਰਜਨ ਕਦੇ ਕਦਾਈ ਗੁਰਦੁਆਰੇ ਜਾਣ ਵਾਲਾ ਬੰਦਾ ਸੀ। ਮਰਨ ਲਿਖਾਈ ਮੰਡਲ ਮੇ ਆਈ ਲਿਖੀ ਪੰਕਤੀ ਜਦ ਵੀ ਕੰਧ ਤੇ ਲਿਖੀ ਪੜ੍ਹਦਾ ਤਾਂ ਮਨ ਭਾਵੁਕ ਹੋ ਜਾਂਦਾ। ਚੌਂ ਸਾਲਾਂ ਬਾਅਦ ਰੱਬ ਨੇ ਸੁਣੀ ਸੀ। ਬੱਚੇ ਦੇ ਸੱਪ ਲੜ ਗਿਆ ਤੇ ਮਰ ਗਿਆ। ਡਾਕਟਰਾਂ ਨੇ ਜਵਾਬ ਦੇ ਦਿੱਤਾ, ਘਰ ਦੀ ਹੁਣ ਮਾਂ ਨਹੀਂ ਬਣ ਸਕਦੀ ਸੀ। ਕਿੰਨੇ ਸਾਲ ਦੀਵਾਲੀ ਕੀ, ਦੁਸਹਿਰਾ ਕੀ, ਹਰ ਤਿਉਹਾਰ ਇੰਜ ਲੱਗਦਾ ਜਿਵੇਂ ਕਚਹਿਰੀ 'ਚ ਬੈਠੇ ਦਾ ਦਿਨ। ਛੋਟਾ ਭਰਾ ਨਿਰੰਜਨ ਯੂਨੀਵਰਸਿਟੀ 'ਚੋਂ ਪੜ੍ਹ ਕੇ ਪਾਸ ਹੋਇਆ ਤਾਂ ਅੱਜ ਪਹਿਲੀ ਵਾਰ ਲੱਡੂਆਂ ਦਾ ਡੱਬਾ ਲੈਣ ਗਿਆ ਪਿੰਡ ਦੇ ਹੋਟਲ ਤੋਂ। ਥੋੜ੍ਹੇ ਕੁ ਦਿਨ ਨੂੰ ਸੁਰਜਨ ਦੀ ਘਰਵਾਲੀ ਭਜਨ ਨੂੰ ਵੀ ਪੇਕਿਓਂ ਖੁਸ਼ਖਬਰੀ ਮਿਲ ਗਈ। ਉਹਦੀ ਭੈਣ ਸਰਬਜੀਤ ਨੂੰ ਸਰਕਾਰੀ ਟੀਚਰ ਦੀ ਨੌਕਰੀ ਮਿਲ ਗਈ। ਸੁਰਜਨ ਨੂੰ ਦੱਸਦੀ ਕਿ ਸਰਬਜੀਤ ਆਖਦੀ ਏ, ਭੈਣੇ ਤੁਹਾਡੇ ਪਿੰਡ ਆਲੇ ਸਕੂਲ ਹੀ ਪੜ੍ਹਾਉਣ ਲੱਗਣਾ। ਸੁਰਜਨ ਕਹਿੰਦਾ, ਲੈ ਸਾਡੇ ਸਕੂਲ ਕੀ, ਭਾਵੇਂ ਸਾਡੇ ਘਰ ਰਹਿ ਪਵੇ। ਕਿਉਂ ਬਈ ਨਿਰੰਜਨਾ, ਛੱਡ ਆਇਆ ਕਰੇਂਗਾ ਸਕੂਲ? ਨਿਰੰਜਨ ਜੋ ਅਖਬਾਰ ਪੜ੍ਹ ਰਿਹਾ ਸੀ ਤੇ ਲੂਣ ਮਿਰਚ ਵਾਲੀ ਰੋਟੀ ਖਾ ਰਿਹਾ ਸੀ। ਲੈ ਮੈਂ ਕਿਉਂ ਛੱਡ ਕੇ ਆਵਾਂ ਵੱਡੇ ਭਾਈ, ਮੈਂ ਆਪਣਾ ਵਿਆਹ ਕਰਾਉਣਾ, ਮੇਰੀ ਘਰਵਾਲੀ ਕੀ ਕਹੂ? ਨਿਰੰਜਨ ਦੀ ਗੱਲ ਸੁਣ ਭਰਾ ਭਰਜਾਈ ਦੋਵੇਂ ਹੱਸ ਪਏ। ਸੁਰਜਨ ਨੇ ਕਿਹਾ, ਜੇ ਉਹਦੇ ਨਾਲ ਹੀ ਵਿਆਹ ਦੀਏ ਤੈਨੂੰ ਫੇਰ? ਸੁਰਜਨ ਦੀ ਗੱਲ ਸੁਣ ਮੂੰਹ ਵਿੱਚ ਬੁਰਕੀ ਫੁੱਲ ਗਈ। ਆਂਦਾ, ਉਹ ਤਾਂ ਉਮਰ 'ਚ ਦੋ ਸਾਲ ਵੱਡੀ ਹੈ। ਨਿਰੰਜਨ ਦੀ ਭਰਜਾਈ ਕਹਿੰਦੀ, ਲੈ ਦੋ ਸਾਲਾਂ ਦੇ ਫਰਕ ਨੂੰ ਕੀ ਹੈ, ਇੰਨਾ ਕੁ ਤਾਂ ਜ਼ਮਾਨੇ 'ਚ ਚੱਲਦਾ ਹੀ ਹੈ, ਕਦੇ ਮੁੰਡਾ ਵੱਡਾ ਤੇ ਕਦੇ ਛੋਟਾ। ਕਿਤੇ ਕਾਲਜ ਤਾਂ ਨਹੀਂ ਕੋਈ ਲੱਭੀ ਫਿਰਦਾ? ਭਜਨ ਕੌਰ ਨੇ ਦਿਓਰ ਨੂੰ ਟਿੱਚਰ ਕੀਤੀ। ਨਾ ਭਾਬੀ, ਮੈਨੂੰ ਨਹੀਂ ਕੋਈ ਪਸੰਦ ਆਈ। ਮੈਂ ਤਾਂ ਇਹ ਸੋਚਦਾ ਵੀ ਆਂ ਵੀ ਉਹ ਤਾਂ ਨੌਕਰੀ ਤੇ ਲੱਗੀ ਐ ਤੇ ਮੈਂ ਬੇਰੁਜ਼ਗਾਰ, ਚਾਰ ਟੱਕ ਹੀ ਆਉਂਦੇ, ਕਿਤੇ ਮੇਤੋਂ ਦਾਜ ਤਾਂ ਨਹੀਂ ਮੰਗਦੇ? ਭਜਨ ਕੌਰ ਬੋਲਣ ਹੀ ਲੱਗੀ ਸੀ, ਸੁਰਜਨ ਨੇ ਰੋਕਤਾ ਤੇ ਕਿਹਾ, ਦਾਜ ਤਾਂ ਤੈਨੂੰ ਦੇਣਾ ਪਊ। ਇਸ ਵਾਰੀ ਨਿਰੰਜਨ ਦੇ ਨਾਲ ਨਾਲ ਭਜਨ ਕੌਰ ਵੀ ਇਹ ਗੱਲ ਸੁਣਨ ਲਈ ਉਤਾਵਲੀ ਸੀ। ਸੁਰਜਨ ਅਗਲੀ ਗੱਲ ਕਿਹੜੀ ਕਹਿਣ ਲੱਗਾ। ਸੁਰਜਨ ਕਹਿੰਦਾ, ਉਹ ਦਾਜ ਏ ਤੁਹਾਡੀ ਦੋਹਾਂ ਦੀ ਪਹਿਲੀ ਔਲਾਦ। ਸੁਰਜਨ ਦੀ ਗੱਲ ਸੁਣ ਘਰ 'ਚ ਇੰਜ ਖਾਮੋਸ਼ੀ ਛਾ ਗਈ ਜਿਵੇਂ ਮੁਸਲਿਮ ਲੀਗ ਨੇ ਪਾਕਿਸਤਾਨ ਦੀ ਮੰਗ ਤੇ ਕਾਂਗਰਸੀਆਂ ਤੋਂ ਸਾਈਨ ਕਰਾ ਲਏ ਹੋਣ। ਭਜਨ ਕੌਰ ਕੁਛ ਨਾ ਬੋਲ ਸਕੀ। ਉਹਦਾ ਇਹ ਗੱਲ ਸੁਣ ਗੱਚ ਭਰ ਗਿਆ ਤੇ ਨਰਮੇ ਦੀਆਂ ਛਿੱਟੀਆਂ ਨੂੰ ਚੁੱਲ੍ਹੇ 'ਚ ਧੱਕਣ ਲੱਗੀ। ਨਿਰੰਜਨ ਮੰਜੇ ਤੋਂ ਉੱਠਿਆ ਤੇ ਭਜਨ ਕੌਰ ਭਰਜਾਈ ਕੋਲ ਗਿਆ ਤੇ ਉਹਨੂੰ ਧਰਵਾਸਾ ਦਿੰਦੇ ਹੋਏ ਬੋਲਿਆ, ਜੇ ਇਸ ਦਾਜ ਨਾਲ ਦੋ ਘਰ ਵਸਦੇ ਨੇ ਤਾਂ ਮੈਨੂੰ ਮਨਜ਼ੂਰ ਹੈ।
ਸੁਰਜਨ ਨੇ ਤਾਂ ਰੇਤੇ ਦੇ ਲੱਡੂ ਵੱਟਣ ਨਾਲੋਂ ਖੁਦ ਵਿਚੋਲਾ ਬਣ ਵਿਆਹ ਦੀ ਗੱਲ ਹਫ਼ਤੇ ਵਿੱਚ ਸਿਰੇ ਲਾਤੀ। ਅੱਜ ਬਾਈ ਸਾਲ ਬਾਅਦ ਸਕੂਲ ਦੀ ਨਵ ਉਸਾਰੀ ਲਈ ਸੁਰਜਨ ਦੇ ਮੁੰਡੇ ਗੁਰਚੇਤ ਨੇ, ਜੋ ਨਿਰੰਜਨ ਦੀ ਪਹਿਲੀ ਔਲਾਦ ਸੀ, ਪੰਜਾਹ ਹਜ਼ਾਰ ਰੁਪਏ ਬਾਹਰੋਂ ਘੱਲੇ ਸਨ, ਜੋ ਉਹਦੇ ਭਤੀਜੇ ਹਰਮਨ ਦੇ ਕੋਲ ਸਨ। ਸਾਰਿਆਂ ਦੇ ਇਤਫ਼ਾਕ ਨੇ ਦੋ ਘਰਾਂ 'ਚ ਚਿਰਾਗ ਜਗਾ ਦਿੱਤੇ। ਪੇਂਟਰ ਨੇ ਪੁੱਛਿਆ, ਇਸ ਦਫ਼ਤਰ ਸਾਹਮਣੇ ਆਲੀ ਕੰਧ 'ਤੇ ਕੀ ਲਿਖੀਏ? ਤਾਂ ਸੁਰਜਨ ਦੇ ਸ਼ਬਦ ਸਨ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਜੇਕਰ ਤੁਹਾਨੂੰ ਇਹ ਕਹਾਣੀ ਸੋਹਣੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਜੀ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ।